ਸੱਜਣ ਠੱਗ ਨਾ ਯਾਤਰੀਆਂ ਨੂੰ ਬੜੇ ਵਧੀਆ ਤਰੀਕੇ ਨਾਲ ਆਪਣੇ ਕੋਲੇ ਸੱਦਦਾ ਸੀ ਤੇ ਉਸ ਤੋਂ ਬਾਅਦ ਭੋਜਨ ਛਕਾਉਂਦਾ ਸੀ ਤੇ ਉਸ ਤੋਂ ਬਾਅਦ ਭੋਜਨ ਦੇ ਵਿੱਚ ਜ਼ਹਿਰ ਹੁੰਦੀ ਸੀ, ਉਹ ਖਾ ਕੇ ਯਾਤਰੀ ਜਿਹੜੇ ਸੀਗੇ ਉਹ ਮਰ ਜਾਂਦੇ ਸੀ ਤੇ ਉਸ ਤੋਂ ਬਾਅਦ ਚੱਕ ਕੇ ਉਹਨਾਂ ਦਾ ਸਮਾਨ ਲੁੱਟ ਕੇ ਉਹਨਾਂ ਨੂੰ ਖੂਹ 'ਚ ਸਿੱਟੀ ਜਾਂਦਾ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸ਼੍ਰੀ ਭਾਈ ਬਾਲਾ, ਸ਼੍ਰੀ ਭਾਈ ਮਰਦਾਨਾ ਜੀ ਜਦੋਂ ਸੱਜਣ ਠੱਗ ਦੇ ਟਿੱਲੇ ਪਹੁੰਚੇ, ਉਹਦੇ ਉੱਥੇ ਪਹੁੰਚੇ ਉਹਦੇ ਸਥਾਨ ਤੇ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਮਰਦਾਨੇ ਬਾਲੇ, ਕਹਿੰਦੇ ਇਹ ਕਹਿੰਦਾ ਨਾ ਇਹੋ ਜਿਹਾ ਕੂੜ ਪਸਾਰ ਇਹਨੇ ਕੀਤਾ ਹੋਇਆ ਦੁਨਿਆਵੀ ਚੀਜ਼ਾਂ ਪਿੱਛੇ, ਸੋਨਾ ਚਾਂਦੀ ਸਮਾਨ ਪਿੱਛੇ, ਇਹਨਾਂ ਨੂੰ ਲੁੱਟ ਕੇ, ਇਹਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹਨਾ। ਕਹਿੰਦੇ ਛੁਰੀ ਮਾਰ ਮਾਰ ਕੇ ਜਾਂ ਕਤਲ ਕਰ ਕਰਕੇ ਕਿਵੇਂ ਸਿੱਟੀ ਜਾਂਦਾ ਹਨਾ, ਖੂਹ ਖੂਹਾਂ ਦੇ ਵਿੱਚ ਸਿੱਟੀ ਜਾਂਦਾ। ਕਹਿੰਦੇ ਅੱਜ ਜੇ ਇਹਨੂੰ ਨਾ ਸੁਧਾਰਿਆ ਤਾਂ ਹਨਾ ਜੀਵਨ ਦੇ ਵਿੱਚ ਇਹਨੇ ਹੋਰ ਪਤਾ ਨਹੀਂ ਕਿੰਨੇ ਹਨਾ ਮਾੜੇ, ਇਹਨੇ ਮਾੜੇ ਕਰਮ ਕਰ ਲੈਣੇ ਆ ਤੇ ਉਹ ਤੋਂ ਬਾਅਦ ਕਿੰਨਿਆਂ ਦੀ ਜਾਨ ਲੈ ਲੈਣੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਉਹ ਉਪਦੇਸ਼ ਦਿੱਤਾ, ਕਹਿੰਦੇ ਕੂੜ ਛੁਰਾ ਮੁੱਠਾ ਮੁਰਦਾਰ, ਕਿ ਇਹਨੇ ਕੂੜ ਦਾ ਜਿਹੜਾ ਛੁਰਾ ਚਲਾਇਆ ਆਪਣੇ ਜੀਵਨ ਦੇ ਵਿੱਚ, ਇਹ ਕੂੜਾ ਇਕੱਠਾ ਕਰਨ ਦਾ ਜਿਹੜਾ ਇੱਕ ਛੁਰਾ ਇਹਦੇ ਕੋਲੇ ਹਨਾ, ਬਈ ਇਹ ਲੋਕਾਂ ਨੂੰ ਆਪਣੇ ਭਰਮ ਦੇ ਵਿੱਚ ਪਾ ਕੇ, ਗੱਲਾਂ 'ਚ ਪਾ ਕੇ ਲੁੱਟਦਾ, ਤੇ ਉਸ ਤੋਂ ਬਾਅਦ ਇਹ ਬ- ਸੱਜਣ ਬਣਦਾ, ਉਸ ਤੋਂ ਬਾਅਦ ਇਹ ਕਿੱਦਾਂ ਹਨਾ ਪਾਪ ਕਮਾਉਂਦਾ। ਮੁੱਠਾ ਵੀ ਠੱਗਿਆ, ਅਸਲ 'ਚ ਇਹਨੂੰ ਇਹ ਨਹੀਂ ਪਤਾ ਇਹ ਠੱਗਿਆ ਜਾਂਦਾ ਪਰਮਾਤਮਾ ਦੀ ਦਰਗਾਹ ਦੇ ਵਿੱਚ, ਇਹਦਾ ਇਹਦੀ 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 ਕਿੰਨੀ ਉਹ ਹਨਾ ਅਹ ਹੋਣੀ ਆ ਵੀ ਇਹਨੂੰ ਪਤਾ ਲੱਗਦਾ ਇਹ ਇਹਨੂੰ ਕਿੰਨਾ ਅਪਮਾਨ ਸਹਿਣਾ ਪੈਣਾ। ਤੇ ਇਹ ਇੱਕ ਸਮਝ ਲਓ ਵੀ ਇਹ ਕੋਈ ਉਹ ਨਹੀਂ ਹੈਗਾ, ਇਹ ਮੁਰਦਾ ਹੀ ਖਾਂਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕੋਈ ਧਰਮ ਦੀ ਪੋਸ਼ਾਕ ਪਾ ਕੇ, ਕੋਈ ਕਿਸੇ ਧਰਮ ਦਾ ਆਸਰਾ ਲੈ ਕੇ, ਕੋਈ ਕਿਸੇ ਪ੍ਰਚਾਰ ਦੇ ਨਾਂ ਤੇ ਕਿਸੇ ਦਾ ਹੱਕ ਖਾਣ ਵਾਲਾ, ਕਿਸੇ ਨੂੰ ਝੂਠ ਬੋਲਣ ਵਾਲਾ ਇਨਸਾਨ ਕਦੇ ਵੀ ਵੈਸ਼ਨੋ ਨਹੀਂ ਹੈ, ਕਦੇ ਵੀ ਸ- ਸੱਚਾ ਨਹੀਂ ਹੈ। ਉਹ ਮੁੱਠਾ ਮਾਸ ਤਾਂ ਛੱਡੋ, ਮਹਾਰਾਜ ਕਹਿੰਦੇ ਉਹ ਤਾਂ ਮੁਰਦਾ ਖਾਂਦਾ, ਮੁਰਦੇ ਖਾਣ ਵਾਲਾ, ਜਿੰਦੇ ਮੁਰਦੇ। ਕੂੜ ਛੁਰਾ ਮੁੱਠਾ ਮੁਰਦਾਰ।